Punjab ਦੀ ਬਰਬਾਦੀ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਦਿਖਾਉਣੀਆਂ ਨੇ ਵੀ ਕਿਵੇਂ punjab ਕਿਹੜੇ ਪੱਖਾਂ ਤੋਂ ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਬੰਜਰ ਹੋ ਰਿਹਾ। ਜਿੱਥੇ ਇਹ ਸਮੇਂ ਦੀਆਂ ਸਰਕਾਰਾਂ, ਇਹ punjab ਦੇ ਦੁਸ਼ਮਣ ਲੋਕ ਜ਼ਿੰਮੇਵਾਰ ਨੇ, ਉੱਥੇ ਅਸੀਂ ਵੀ ਜ਼ਿੰਮੇਵਾਰ ਆ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ punjab ਦੇ ਵਿੱਚ ਜੋ ਧਰਤੀ ਹੇਠਲਾ ਪਾਣੀ ਹੈ ਲਗਾਤਾਰ ਥੱਲੇ ਜਾ ਰਿਹਾ ਹੈ, ਉੱਥੇ ਦੋਸਤੋ punjab ਦੇ ਵਿੱਚ ਜੋ ਦਰਖਤਾਂ ਦੀ ਕਟਾਈ ਹੈ, ਵੱਡੀ ਗਿਣਤੀ ਦੇ ਵਿੱਚ ਜੋ ਦਰਖਤਾਂ ਦੀ ਕਟਾਈ ਹੋਈ ਹੈ, ਉਸ ਨਾਲ ਵੀ ਦੋਸਤੋ ਗਰਮੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਜੋ ਦੋਸਤੋ ਨਹਿਰੀ ਪਾਣੀ ਹੈ ਉਹ ਬਾਹਰਲੀਆਂ ਸਟੇਟਾਂ ਨੂੰ ਦਿੱਤਾ ਜਾ ਰਿਹਾ ਹੈ, ਜਿਸ ਨਾਲ ਦੋਸਤੋ ਜੋ punjab ਦੇ ਕਿਸਾਨ ਨੇ ਉਹ ਧਰਤੀ ਹੇਠਲੇ ਪਾਣੀ ਦਾ ਪ੍ਰਯੋਗ ਕਰਕੇ ਹੀ ਆਪਣੀਆਂ ਫਸਲਾਂ ਦੇ ਵਿੱਚ ਪਾਣੀ ਦੀ ਵਰਤੋਂ ਕਰਦੇ ਨੇ, ਜਿਸ ਨਾਲ ਦੋਸਤੋ punjab ਦੇ ਵਿੱਚ ਜੋ ਧਰਤੀ ਹੇਠਲਾ ਪਾਣੀ ਹੈ ਲਗਾਤਾਰ ਥੱਲੇ ਜਾ ਰਿਹਾ ਹੈ। Punjab ਦੇ ਇਹਨਾਂ ਮੁੱਦਿਆਂ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
Punjab ਦੀ ਬਰਬਾਦੀ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਦਿਖਾਉਣੀਆਂ ਨੇ ਵੀ ਕਿਵੇਂ punjab ਕਿਹੜੇ ਪੱਖਾਂ ਤੋਂ ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਬੰਜਰ ਹੋ ਰਿਹਾ। ਜਿੱਥੇ ਇਹ ਸਮੇਂ ਦੀਆਂ ਸਰਕਾਰਾਂ, ਇਹ punjab ਦੇ ਦੁਸ਼ਮਣ ਲੋਕ ਜ਼ਿੰਮੇਵਾਰ ਨੇ, ਉੱਥੇ ਅਸੀਂ ਵੀ ਜ਼ਿੰਮੇਵਾਰ ਆ। ਆ ਬਾਈ ਝੋਨਾ ਲੱਗੀ ਜਾਂਦਾ, 11 ਤਰੀਕ ਦਿੱਤੀ ਆ ਸਰਕਾਰ ਨੇ, ਪਰ 11 ਤੋਂ 5-6 ਦਿਨ ਪਹਿਲਾਂ ਹੀ ਚੱਕਤਾ ਕੰਮ। ਜੇ ਆਪਾਂ 25, 28, 22, 20 ਜੂਨ ਤੱਕ ਵੀ ਝੋਨਾ ਲੱਗ ਗਏ, ਕੋਈ ਮਾੜਾ ਨਹੀਂ, ਕੋਈ ਝਾੜ ਦਾ ਅਸਰ ਨਹੀਂ ਪੈਂਦਾ, ਕੋਈ ਝਾੜ ਘਟਦਾ ਨਹੀਂ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਬੀਜ ਨੇ ਹਾਈਬ੍ਰਿਡ ਆ ਗਏ ਆ, ਉਹਦੇ ਨਾਲ ਝਾੜ ਓਨਾ ਹੀ ਨਿਕਲ ਆਉਂਦਾ। ਨਾਲੇ ਉਦੋਂ ਨੂੰ ਅੱਜ ਤੋਂ ਮੰਨ ਲਓ ਅੱਜ ਤੋਂ 20 ਦਿਨਾਂ ਬਾਅਦ ਜਿਹੜਾ ਮੀਂਹਾਂ ਨੇ ਸ਼ੁਰੂ ਹੋ ਜਾਣਾ, ਮਾਨਸੂਨ ਆ ਜਾਣੀ ਆ, ਉਹਦੇ ਨਾਲ ਲਾਉਣ ਸਾਰ ਹੀ ਝੋਨੇ ਨੇ ਚੱਲ ਪੈਣਾ। ਪਰ ਪਤਾ ਨਹੀਂ ਪੰਜਾਬੀਆਂ ਨੂੰ ਐਡੀ ਕਿਹੜੀ ਅੱਗ ਲੱਗੀ ਆ, ਪਤਾ ਨਹੀਂ ਕਿਹੜੇ ਖੂਹ 'ਚ ਡਿੱਗਣਾ ਜਾ ਕੇ। ਆਪਾਂ ਤਬਾਹ ਕਰ ਰਹੇ ਹਾਂ ਬਾਈ punjab ਨੂੰ। Punjab ਦੇ ਧਰਤੀ ਦੇ ਉੱਤੇ 14.5 ਲੱਖ ਦੇ ਕਰੀਬ ਜਿਹੜੇ ਬੋਰ ਲੱਗੇ ਨੇ, 14.5 ਲੱਖ ਜਿਹੜਾ ਬੋਰ ਆ punjab ਦੀ ਧਰਤੀ ਤੇ, 14.5 ਲੱਖ ਜਿਹੜੀਆਂ ਮੋਰੀਆਂ ਹੋਈਆਂ ਨੇ, ਮੋਰੇ ਕੀਤੇ ਗਏ punjab ਦੀ ਧਰਤੀ ਤੇ, 14.5 ਲੱਖ ਬੋਰ ਜਿਹੜਾ ਪਾਣੀ ਥੱਲੋਂ ਨਿਕਲ ਰਿਹਾ ਧਰਤੀ ਹੇਠੋਂ, 28 ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਹੇਠੋਂ ਖਿੱਚਿਆ ਜਾ ਰਿਹਾ ਤੇ ਕਰੀਬ ਕਰੀਬ 27 ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਉਹ ਇਕੱਲੇ ਇਹ ਜਿਹੜੇ ਆਹ ਬੋਰ ਨੇ ਧਰਤੀ ਦੇ ਉੱਤੇ ਲੱਗੇ ਵੇ, ਖੇਤੀਬਾੜੀ ਲਈ ਆਪਾਂ ਪਾਣੀ ਵਰਤਦੇ ਆ, ਇਹ ਪਾਣੀ ਆਪਾਂ ਖਿੱਚ ਰਹੇ ਹਾਂ। ਇਹ ਕਹਿੰਦੇ ਵੀ ਜੇ ਕਰੀਬ 17 ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢ ਗਏ, ਉਹਦੀ ਪੂਰਤੀ ਹੋ ਸਕਦੀ ਆ, ਪਰ ਅਸੀਂ ਕੱਢ ਰਹੇ ਹਾਂ 28 ਬਿਲੀਅਨ ਕਿਊਬਿਕ ਮੀਟਰ, ਜਾਣੀ 11 ਬਿਲੀਅਨ ਕਿਊਬਿਕ ਮੀਟਰ ਅਸੀਂ ਵੱਧ ਪਾਣੀ ਕੱਢ ਰਹੇ ਹਾਂ, ਜਿਹਦੇ ਕਰਕੇ ਧਰਤੀ ਹੇਠੋਂ ਸਾਡਾ ਪਾਣੀ ਲਗਾਤਾਰ ਮੁੱਕ ਰਿਹਾ। ਜਿਵੇਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਬਰਾਂ ਆਈਆਂ, ਰੋਪੜ ਦੀਆਂ ਖਬਰਾਂ ਆਈਆਂ ਵੀ ਕਈ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਥੱਲਿਓਂ ਮੁੱਕਣਾ ਪਿੰਡਾਂ 'ਚ ਸ਼ੁਰੂ ਹੋ ਗਿਆ। ਆ ਮੇਰੇ ਨਾਲ ਕਿਸਾਨ ਬੈਠੇ ਨੇ, ਖੇਤੀ ਕਰਦੇ ਨੇ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਬਾਈ ਵੀ ਹਰ ਸਾਲ ਬਾਈ ਤੁਸੀਂ ਦੱਸਿਓ ਵੀ ਇੱਥੇ ਆਪਾਂ ਏਰੀਏ 'ਚ ਬੈਠੇ ਆ, ਕਿੰਨੇ ਫੁੱਟ ਪਾਣੀ ਥੱਲੇ ਜਾਂਦਾ ਤੇ ਕਿੰਨੇ ਤੁਸੀਂ ਟੋਟੇ ਹਰ ਵਾਰੀ ਜਿਹੜਾ ਪਾ ਦਿੰਦੇ ਹੋ ਮੋਟਰਾਂ ਬੋਰਾਂ 'ਚ?
ਇਹ ਬਾਈ ਅੰਦਾਜ਼ਾ ਅੰਦਾਜ਼ਾ ਨਾ 20 ਫੁੱਟ ਦੀ ਲਗਭਗ ਪੈਪ ਆਉਣ ਲੱਗੀ ਹੁਣ, ਅੱਗੇ 10 ਫੁੱਟ ਦੀ ਡਿਲੀਵਰੀ ਹੁੰਦੀ।
ਹਾਂ,
ਇੱਕ ਤਾਂ ਹਰੇਕ ਬੰਦਾ ਪਾਉਂਦਾ ਹੀ ਪਾਉਂਦਾ, ਜਿਹੜੇ ਕੈਪਟੀਆਂ ਸੀ ਘੱਟੋ ਘੱਟ 540 ਤੋਂ ਲੈ ਕੇ 600 ਫੁੱਟ ਤੱਕ ਕੈਪਟੀਆਂ ਕਰੀਆਂ ਨੇ, ਦੋ ਦੋ ਟੋਟੇ ਸਾਰੇ ਪਾਉਣੇ ਆ ਮੰਨ ਕੇ ਚੱਲੋ।
ਅੱਛਾ, ਜਿਹਨੇ ਇੱਕ ਸਾਲ 'ਚ,
ਹਾਂ ਵੀ ਹਾਂ, 8 ਡਿਲੀਵਰੀਆਂ ਤੋਂ ਮੈਂ ਸ਼ੁਰੂ ਕਰਿਆ ਸੀ ਆਪਦਾ ਤੇ ਹੁਣ 17.5 ਹੋ ਗਈਆਂ।
ਕੈ ਸਾਲ 'ਚ
10 ਮਤਲਬ ਸਾਰੇ 5-7 ਸਾਲਾਂ ਦੇ ਵਿੱਚ ਵਿੱਚ।
ਜਿਹਨੇ ਕਿੰਨਾ ਪਾਣੀ ਥੱਲੇ ਗਿਆ। ਦੇਖੋ ਕਿੰਨੀ ਫਿਕਰ ਤੇ ਚਿੰਤਾ ਵਾਲੀ ਗੱਲ ਆ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਪੀਣ ਲਈ ਪਾਣੀ ਵੀ ਨਹੀਂ ਬਚਣਾ ਤੇ ਫਸਲਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਆ। ਧਰਤੀ ਬਾਈ ਬੰਜਰ ਹੋਣੀ ਆ, ਰੇਗਿਸਤਾਨ ਬਣ ਜਾਣਾ ਪੰਜਾਬ ਦੀ ਧਰਤੀ ਨੇ। ਜਿਵੇਂ ਤੁਹਾਡੀਆਂ ਪ੍ਰਜਾਤੀਆਂ ਖਤਮ ਹੋ ਗਈਆਂ, ਕਿੰਨੀਆਂ ਪ੍ਰਜਾਤੀਆਂ ਦੁਨੀਆ ਦੇ ਵਿੱਚੋਂ ਇੱਥੇ ਜਾਨਵਰਾਂ ਦੀਆਂ, ਪੰਛੀਆਂ ਦੀਆਂ ਖਤਮ ਹੋ ਗਈਆਂ, ਐਂ ਤੁਹਾਡੀ ਪ੍ਰਜਾਤੀ ਪੰਜਾਬ ਦੀ ਧਰਤੀ ਤੋਂ ਪੰਜਾਬੀਆਂ ਦੀ ਪ੍ਰਜਾਤੀ ਖਤਮ ਹੋ ਜਾਣੀ ਹੈ। ਇਹਦੇ ਜ਼ਿੰਮੇਵਾਰ ਅਸੀਂ ਲੋਕ ਆ। ਤੁਸੀਂ ਬਾਈ ਕਿਸਾਨ ਹੋ, ਤੁਸੀਂ ਵੀ ਝੋਨਾ ਲਾਉਂਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯਾਰ ਵੀ ਆਪਾਂ ਨੂੰ ਇਹ ਜਿਹੜੀ ਤੁਹਾਡੇ ਕੋਲ ਨਹਿਰੀ ਪਾਣੀ ਕਿੰਨਾ ਕੁ ਆਉਂਦਾ?
ਨਹਿਰੀ ਪਾਣੀ ਬਈ ਉਹੀ ਮੰਨ ਲਓ ਵੀ 20-30% ਏਰੀਆ ਜਿਹੜਾ ਰਮਦਾ, 70% ਦਾ ਝੋਨਾ ਸਾਰਾ ਕੋਈ ਕੋਈ ਫਸਲ ਹੀ ਹੈ, ਉਹ ਬੋਰਾਂ ਦੇ ਪਾਣੀ ਤੇ ਹੀ ਸੀਮਤ ਆ ਸਾਰੀ।
ਹਾਂ, ਯਾਰ ਨਹਿਰੀ ਪਾਣੀ ਆਉਂਦਾ ਹੀ ਨਹੀਂ ਹੈਗਾ punjab 'ਚ।
ਹਾਂ, ਨਹਿਰੀ ਘੱਟ ਆਉਂਦਾ। ਹਾਂ,
ਨਹਿਰਾਂ ਬੰਦ ਪਈਆਂ, punjab ਦੀਆਂ ਨਹਿਰਾਂ ਸੁੱਕੀਆਂ ਪਈਆਂ, ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਉਹ ਨੱਕੋ ਨੱਕ ਭਰੀਆਂ ਜਾਂਦੀਆਂ।
ਹੁਣ ਝੋਨਾ ਲੋਕਾਂ ਨੇ ਸ਼ੁਰੂ ਕਰਤਾ, ਬੰਦੀ ਹੋ ਗਈ, ਨਾ ਸੂਏ 'ਚ ਪਾਣੀ ਆ ਨਾ ਨਹਿਰ 'ਚ ਪਾਣੀ ਆ।
ਨਹਿਰ 'ਚ ਪਾਣੀ ਹੈ।
ਹਾਂ,
ਮੁੱਖ ਮੰਤਰੀ ਕਹਿੰਦਾ ਮੈਂ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ।
ਦਰਖਤ।
ਅਸਲ ਬਾਈ ਕਾਰਨ ਪਤਾ ਕੀ ਹੈ ਬਾਈ, ਤੁਸੀਂ ਹੋਰ ਵੀ ਦੇਖੋ, ਅਸੀਂ ਜ਼ਿੰਮੇਵਾਰ ਅਸੀਂ ਕਿਵੇਂ ਆ? ਸਾਨੂੰ ਮੋਟਰਾਂ ਦੇ ਬਿੱਲ ਮਾਫ ਕਰਤੇ, ਆਪਾਂ ਬਿੱਲ ਭਰਨਾ ਨਹੀਂ ਛੱਡਿਆ, ਆਟੋਮੈਟਿਕ ਕੜਚਾ ਚੱਲੋ ਜੀ ਘਰੇ ਆ ਗਏ।
ਇੱਕ ਹੋਰ ਕੰਮ ਆ ਬਾਈ, 1.5 ਮਹੀਨਾ ਹੋ ਗਿਆ ਜਦੋਂ ਝੋਨੇ ਦੀ ਲਵਾਈ ਹੁੰਦੀ ਆ, ਮੀਂਹਾਂ ਦੀ ਲੋੜ ਹੁੰਦੀ ਆ, ਹੁਣ ਟਰਾਲੀਆਂ ਭਰੀਆਂ ਦੀਆਂ ਭਰੀਆਂ, ਤੁਸੀਂ ਆਰਿਆਂ ਤੇ ਜਾ ਕੇ ਦੇਖੋ, ਲੋਕਾਂ ਨੇ ਝੋਨੇ ਵਾਲੇ ਵਾਹਣਾਂ 'ਚ ਕਿਤੇ ਇੱਕ ਦਰਖਤ ਡੱਕਾ ਨਹੀਂ ਛੱਡਦੇ ਬਈ, ਵੜ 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 ਵੜ, ਹਾਂ ਢੇਰ ਲਾਈ ਜਾਂਦੇ ਨੇ, ਦਰਖਤ ਲਾ ਨਹੀਂ ਰਹੇ।
ਹਾਂ ਹਾਂ ਹਾਂ, ਇਹ ਮੈਂ ਪਹਿਲਾਂ ਵੀ ਬੋਲ ਕੇ ਆਇਆ ਬਾਈ, ਬਹੁਤ ਬਹੁਤ ਜ਼ਿਆਦਾ।
ਮੈਂ ਪਰਸੋਂ ਚੌਥੇ ਸੁਣਿਆ ਸੀਗਾ ਕੋਈ ਰਿਪੋਰਟ ਸਰਕਾਰੀ ਵੀ ਆਪਣੇ ਇੰਡੀਆ 'ਚ 28 ਰੁੱਖ ਆਉਂਦੇ ਆ ਇੱਕ ਬੰਦੇ ਨੂੰ, ਜਿਹੜੇ ਕੈਨੇਡਾ 'ਚ 10,000, ਆਸਟ੍ਰੇਲੀਆ ਸ਼ਾਇਦ 4000, ਜਰਮਨ 'ਚ 3000 ਰੁੱਖ ਆ ਘੱਟੋ ਘੱਟ।
ਹਾਂ ਹਾਂ,
ਆਪਣੇ ਮਤਲਬ 28 ਵੀ ਪੁਰਾਣੇ ਪੁਰਾਣੇ ਅੰਕੜੇ ਹੋਣਗੇ, ਕਿਹੜੇ 28 ਛੱਡੇ ਆ।
ਨਹੀਂ ਨਹੀਂ, ਇਹਦਾ ਪੁਰਾਣੇ ਆ। ਹੁਣ ਕਿੱਥੇ ਬਾਈ, ਕਿੰਨੀਆਂ ਸੜਕਾਂ ਤੋਂ ਪੱਟ ਤੇ, ਕਿੰਨੇ ਲੋਕਾਂ ਨੇ ਖੇਤਾਂ 'ਚੋਂ ਪੱਟ ਤੇ। ਇਹੀ ਮੈਂ ਅੱਗੇ ਬੋਲ ਕੇ ਆਇਆ ਬਾਈ, ਸੜਕ ਦੇ ਉੱਤੇ ਖੜਾ ਦਰਖਤ ਆ, ਪਹੀ ਤੇ ਖੜਾ, ਖਾਲ ਤੇ ਖੜਾ, ਮਿੰਟ ਲਾਉਂਦੇ ਆ। ਉਹ ਵੀ ਪੱਟਣ ਲੱਗੇ ਮਿੰਟ ਲਾਉਂਦੇ ਆ, ਤੇ ਬਾਹਣ ਤਾਂ ਛੱਡੇ ਹੀ ਕੋਈ ਨਹੀਂ, ਬਾਹਣ ਤੋਂ ਵੀ ਖਾਲੀ ਕਰਤੇ ਯਾਰ। ਫਿਰ ਆਪਾਂ ਹੁਣ ਆਪਾਂ ਰੌਲਾ ਕਿਉਂ ਪਾਉਂਦੇ ਵੀ ਟੈਂਪਰੇਚਰ ਵੱਧ ਗਿਆ, ਤਾਪਮਾਨ ਵੱਧ ਗਿਆ, ਗਰਮੀ ਇੰਨੀ ਹੋ ਗਈ? ਕਿੰਨੇ ਦਰਖਤ ਐਤਕੀ ਬਾਈ ਫੂਕੇ ਲੋਕਾਂ ਨੇ, ਕਿੰਨੀ ਅੱਗ ਲਾਈ ਲੋਕਾਂ ਨੇ ਦਰਖਤਾਂ ਨੂੰ। ਕੋਈ ਸੋਚ ਨਹੀਂ ਰਿਹਾ ਇਹਨਾਂ ਗੱਲਾਂ ਬਾਰੇ, ਕੋਈ ਸੋਚ ਨਹੀਂ ਰਿਹਾ। ਲਿਓ ਜੀ, ਏਸੀ ਪਹਿਲਾਂ 2 ਸੀ, ਹੁਣ 4 ਕਰ ਦਿਓ, 4 ਸੀ, ਹੁਣ 5 ਕਰ ਦਿਓ। ਏਸੀਆਂ ਦੇ ਕਿੰਨਾ ਚਿਰ ਚੱਲੋਗੇ? ਏਸੀ ਵੀ ਤਾਂ ਅੱਗ ਹੀ ਪੈਦਾ ਕਰਦੇ ਆ ਚਾਰ ਚੁਫੇਰੇ।
ਆ ਬਿਜਲੀ ਫਰੀ ਕਰਕੇ ਸਾਰਾ ਮੁਲਕ ਏਸੀਆਂ ਕੰਨੀ ਪੈ ਗਿਆ, ਦਰਖਤਾਂ ਕੰਨੀ ਕਿਸੇ ਦਾ ਕੋਈ ਧਿਆਨ ਨਹੀਂ।
ਨਾ ਨਾ ਨਾ, ਇਹ ਸਰਕਾਰ ਡਰਾਮੇ ਕਰੀ ਜਾਂਦੀ ਆ, ਖਾਨਾ ਪੂਰਤੀਆਂ ਕਰੀ ਜਾਂਦੀ ਆ ਯਾਰ ਅਸਲ ਤਾਂ।
ਹਾਂ,
ਸੋ ਪੰਜਾਬ ਦੇ ਲੋਕੋ ਬਾਈ, ਤੁਹਾਨੂੰ ਅਸੀਂ ਤਾਂ ਇਹੀ ਮੱਥਾ ਮਾਰਦੇ ਫਿਰਦੇ ਆ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਾ ਲਓ ਓਏ, ਬਚਾ ਲਓ ਇਹ ਧਰਤੀ ਨੂੰ, ਰੱਬ ਦਾ ਵਾਸਤਾ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤਾ, ਬਚਾ ਲਓ। ਇਹ ਉੱਠ ਕੇ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ ਓਏ, ਇਹਦੇ ਬਾਰੇ ਰੌਲਾ ਪਾਓ, ਸਾਨੂੰ ਨਹਿਰੀ ਪਾਣੀ ਦਿਓ। ਉਹ ਯੂਨੀਅਨ ਵਾਲਿਓ, ਆ ਕਿਸਾਨ ਯੂਨੀਅਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਮੈਂ, ਉਹ ਤੁਸੀਂ ਧੱਕੇ ਨਾਲ ਕਹਿੰਦੇ ਹੁੰਦੇ ਅਸੀਂ ਕੋਲੇ ਖੜਿਆਂ, ਲਾਓ ਅੱਗ, ਕਿਹੜਾ ਰੋਕੂਗਾ? ਉਹ ਤੁਸੀਂ ਆਹ ਗੱਲ ਦੇ ਉੱਤੇ ਰੌਲਾ ਪਾਓ, ਸਰਕਾਰ ਨੂੰ ਕਹੋ ਵੀ ਅਸੀਂ ਖੜੇ ਆ, ਜਾਓ। ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂ ਹੁਣ ਧਰਤੀ ਹੇਠੋਂ ਪਾਣੀ ਮੁਕਾਇਆ ਜਾ ਰਿਹਾ? ਕਿਉਂ ਫਸਲਾਂ ਦਾ ਸਾਨੂੰ ਕੋਈ ਤੁਸੀਂ ਇਹਦਾ ਬਦਲੀਕਰਨ ਦਿਓ, ਫਸਲਾਂ ਦਾ ਬਦਲ ਦਿਓ, ਕੋਈ ਝੋਨੇ ਦਾ ਬਦਲ ਦਿਓ, ਕੋਈ ਹੋਰ ਫਸਲਾਂ ਦੇ ਰੇਟ ਦਿਓ, ਭਾਅ ਦਿਓ, ਉਹਦਾ ਕੋਈ ਮੰਡੀਕਰਨ ਹੋਵੇ ਚੰਗੀ ਤਰ੍ਹਾਂ ਦਾ, ਉਹਦੀ ਕੋਈ ਖਰੀਦ ਚੰਗੀ ਤਰ੍ਹਾਂ ਹੋਵੇ ਸਰਕਾਰੀ ਤੌਰ ਦੇ ਉੱਤੇ, ਕੋਈ MSP ਦੇ ਉੱਤੇ ਕੁਝ ਬਣੇ। ਉਹ ਉਹਨਾਂ ਗੱਲਾਂ ਬਾਰੇ ਲੜੋ, ਉਹ ਯੂਨੀਅਨ ਵਾਲਾ ਉਹ ਆਹ ਨਾ ਲੜੋ, ਉਹ ਅਸੀਂ ਧੱਕੇ ਨਾਲ ਹੁਣ ਅੱਗ ਲਵਾਵਾਂਗੇ, ਓਏ ਧੱਕੇ ਨਾਲ ਅਸੀਂ ਖੜੇ ਹਾਂ, ਓਏ ਕਿਹੜਾ ਰੋਕੂਗਾ, ਪਹਿਲਾਂ ਝੋਨਾ ਲਾਓ, ਓਏ ਅਸੀਂ ਖੜੇ ਹਾਂ। ਓਏ ਆਹ ਕੰਮ ਨਾ ਕਰੋ, ਓਏ ਤੁਸੀਂ ਆਪ ਵੈਰੀ ਬਣ ਰਹੇ ਹੋ ਆਪਦੀਆਂ ਨਸਲਾਂ ਦੇ, ਓਏ ਆਪਦੀਆਂ ਪੀੜ੍ਹੀਆਂ ਦੇ, ਓਏ ਤੁਹਾਡਾ ਆਉਣ ਵਾਲਾ ਭਵਿੱਖ ਤਬਾਹ ਹੋ ਜਾਣਾ ਓਏ। ਸੋਚ ਲਓ, ਸਮਝ ਲਓ ਓਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਬਾਹਲੇ ਹੁਣ ਇੱਥੇ ਕਈ ਸੁਝਾਅ ਦੇਣਗੇ, ਤੂੰ ਬਾਹਲਾ ਸਿਆਣਾ ਆ ਗਿਆ, ਫੈਕਟਰੀਆਂ ਕਿੰਨਾ ਪਾਣੀ ਕੱਢਦੀਆਂ, ਫਲਾਨਾ ਐ ਕਰਦੀਆਂ। ਉਹ ਜੇ ਉਹ ਕੱਢਦੀਆਂ ਅਸੀਂ ਤਾਂ ਉਹਨੂੰ ਵੀ ਰੋਕਦੇ ਆ, ਉਹ ਵੀ ਪਾਬੰਦੀ ਹੋਣੀ ਚਾਹੀਦੀ ਆ। ਉਹ ਤੁਸੀਂ ਆਪ ਤਾਂ ਰੁਕ ਜਾਓ। ਮੇਰੀ ਬੇਨਤੀ ਆ ਜਿੰਨੀਆਂ ਯੂਨੀਅਨਾਂ ਨੇ, ਉਗਰਾਹਾਂ ਸਾਹਿਬ ਆ, ਡੱਲੇਵਾਲ ਸਾਹਿਬ ਨੇ, ਡਕੌਂਦਾ ਯੂਨੀਅਨ ਆ, ਕ੍ਰਾਂਤੀਕਾਰੀ ਯੂਨੀਅਨ, ਜਿੰਨੀਆਂ ਵੀ ਯੂਨੀਅਨਾਂ ਬਣੀਆਂ 38, 40, 45, 50, 100 ਜਿੰਨੀਆਂ ਯੂਨੀਅਨਾਂ, ਤੁਹਾਡੇ ਆਗੂਆਂ ਨੂੰ ਬੇਨਤੀ ਆ ਉਹ ਇਕੱਠੇ ਹੋ ਕੇ ਮਤਾ ਪਾ ਦਿਓ, ਸਰਕਾਰ ਨੂੰ ਇਹ ਜਗਾਓ ਏ ਵੀ ਨਹਿਰੀ ਪਾਣੀ ਜਿਹੜਾ ਸਾਡਾ ਦੂਜੇ ਸੂਬਿਆਂ ਨੂੰ ਦਿੱਤਾ ਗਿਆ ਮੋੜ ਕੇ ਪੰਜਾਬ ਦੀ ਧਰਤੀ ਤੇ ਲਿਆਓ, ਥੱਲੋਂ ਪਾਣੀ ਕੱਢਣਾ ਬੰਦ ਕਰ ਦਿਓ ਏ। ਜੇ ਬਚਾਉਣੀਆਂ ਨਸਲਾਂ ਪੀੜ੍ਹੀਆਂ ਵਜੂਦ ਪੰਜਾਬ ਦਾ ਬਚਾਉਣਾ ਖਤਮ ਹੋ ਜਾਓਗੇ ਓਏ।
ਇੱਕ ਨਵਾਂ ਕੰਮ ਆ ਬਾਈ, ਤਿੰਨ ਤਿੰਨ ਗੱਟੇ ਯੂਰੀਆ ਦੇ, DAP ਦਾ ਗੱਟਾ ਵਿੱਚ ਬੀਜ ਕੇ ਉੱਤੋਂ ਦੀ ਪਾਣੀ ਲਾਉਂਦੇ ਆ, ਵੀ ਪਹਿਲਾਂ ਹੀ ਕੰਮ ਨਿਬੇੜਦੀ ਆ ਸਾਰਾ, ਵਿੱਚ ਵੜਨਾ ਹੀ ਨਹੀਂ ਪਊਗਾ।
ਅੱਛਾ, ਨਿਬੇੜ ਦਿਓ। ਹਾਂ, ਧਰਤੀ ਨੂੰ ਤਾਂ ਬਾਈ ਸਾਹ ਹੀ ਨਹੀਂ ਆਉਣ ਦਿੰਦੇ, ਧਰਤੀ ਨੂੰ ਸਾਹ ਕਿੱਥੇ ਆਉਣ ਦਿੱਤਾ?
ਹਾਂ, ਵੀ ਉਹ ਦੇਖ ਲਓ ਜਦੋਂ।
ਕਣਕ ਵੱਢੀ, ਮੂੰਗੀ ਚੱਕਤੀ, ਮੱਕੀ ਚੱਕਤੀ। ਹਾਂ ਅੱਛਾ, ਆਪ ਹੁਣ ਮੱਕੀ ਦੇ ਕਿੰਨਾ ਪਾਣੀ ਕਿੰਨਾ ਬਰਬਾਦ ਹੁੰਦਾ, ਉਹਦੇ ਬਹੁਤ ਪਾਣੀ ਬਰਬਾਦ ਹੁੰਦਾ।
ਉਹਨੇ ਤਾਂ ਆਪਾਂ ਨੂੰ ਗਾਲਾਂ ਕੱਢਣਗੇ, ਤੂੰ ਦੇਖੀ ਆਪਾਂ ਨੂੰ ਕਹਿਣਗੇ ਲੈ ਵੱਡੇ ਬਣੇ ਬੈਠੇ ਆ ਕਿਸਾਨ, ਵੱਡੇ ਵਿਦਵਾਨ ਬਣ ਕੇ ਸਲਾਹਾਂ ਦਿੰਦੇ ਆ ਲੋਕਾਂ ਨੂੰ।
ਹਾਂ, ਬਲਵਾਨ ਬਣ ਗਏ ਜੀ ਇਹ
ਉਹ ਅਸੀਂ ਤਾਂ ਪਿੱਟਦੇ ਹਾਂ, ਸਾਨੂੰ ਪਤਾ ਹਾਲਾਤਾਂ ਦਾ ਓਏ ਵੀ ਪਾਣੀ ਮੁੱਕੀ ਜਾਂਦਾ, ਉਹ ਦੁਨੀਆ ਨੇ ਲੜ ਕੇ ਮਰਨਾ, ਉਹ ਪਾਣੀ ਪਿੱਛੇ ਲੜ ਕੇ ਮਰਨਾ। ਅਕਲ ਨੂੰ ਹੱਥ ਮਾਰ ਲਓ, ਤੁਹਾਨੂੰ ਐਡੀ ਸੋਹਣੀ ਨਿਆਮਤ ਪ੍ਰਮਾਤਮਾ ਨੇ ਦਿੱਤੀ ਆ, ਦਰਿਆਵਾਂ ਦਾ ਪਾਣੀ ਦਿੱਤਾ, ਧਰਤੀ ਹੇਠਾਂ ਪਾਣੀ ਦਿੱਤਾ। ਦੁਨੀਆ ਦੀ ਕੋਈ ਧਰਤੀ ਐਸੀ ਨਹੀਂ ਜਿਹਦੇ ਕੋਲ ਦੋਨੇ ਚੀਜ਼ਾਂ ਹੋਣ, ਦਰਿਆਵਾਂ ਦਾ ਪਾਣੀ ਵੀ ਹੋਵੇ, ਥੱਲੇ ਵੀ ਪਾਣੀ ਚੰਗਾ ਹੋਵੇ।
2040 ਤੱਕ ਕਹਿੰਦੇ ਬਾਈ ਪਾਣੀ ਤੇ ਹਵਾ ਇੰਨੀ ਦੂਸ਼ਿਤ ਹੋ ਜਾਣੀ ਆ, ਜਿਹੜੇ ਆਹੀ ਤਰੀਕੇ ਨਾਲ ਚੱਲੀ ਗਏ ਵੀ 100 ਸਾਲ ਇਹਨੂੰ ਠੀਕ ਕਰਨ ਤੇ ਲੱਗ ਜੂ ਘੱਟੋ ਘੱਟ।
ਹੋਣੇ ਨਹੀਂ ਬਾਈ, ਹੋਣੇ ਨਹੀਂ, ਨਾ ਨਾ, ਇਹ ਨਾ ਨਾ ਨਾ, ਪਤਾ ਨਹੀਂ ਕਿਹੜੀ ਕਿਹੜੀ ਕਿਹੜੇ ਖੂਹ 'ਚ ਡਿੱਗਣਾ, ਕਿਹੜੇ ਗਾਹਾਂ ਅੱਗ ਲੱਗੀ ਐ ਇੰਨੀ।
100 ਸਾਲ ਕੌਣ ਖੜ ਜੂ ਬਈ, ਖੜਦਾ ਤਾਂ ਘੰਟਾ ਨਹੀਂ ਕੋਈ ਆ, ਲੋਕ 11 ਤਰੀਕ ਨੂੰ ਉਡੀਕਦੇ।
ਜਿਉਂ ਦੁਨੀਆ ਕਮਲੇ ਵਾਂਗੂ ਛੁੱਟੀ ਆ, ਦੇਖਦੇ ਨਹੀਂ, ਸਿਰ ਮੂੰਹ ਤੁਰੇ ਫਿਰਦੇ ਨਾ ਦਿਨ ਨਾ ਰਾਤ। ਅੱਛਾ ਠੇਕੇ ਕਿੰਨੇ ਚੱਕ ਤੇ, 90 90 ਨੂੰ ਠੇਕਾ ਆ ਗਿਆ, 92 92 ਨੂੰ।
ਹਾਂ,
ਸੰਭਲ ਜਾਓ, ਖੜ ਜਾਓ, ਠਹਿਰ ਜਾਓ, ਠਹਿਰ ਕੇ ਥੋੜਾ ਸੋਚ ਲਓ ਕੀ ਕਰ ਰਹੇ ਹਾਂ, ਕਿੱਧਰ ਨੂੰ ਵਧੀ ਜਾਂਦੇ ਹਾਂ ਅਸੀਂ। ਜਿੱਧਰ ਨੂੰ ਭੱਜ ਰਹੇ ਹਾਂ ਨਾ, ਜ਼ਿੰਦਗੀ ਨਹੀਂ ਅੱਗੇ, ਮੌਤ ਹੈ, ਤਬਾਹੀ ਹੈ, ਬਰਬਾਦੀ ਹੈ, ਉੱਥੇ ਖੁਸ਼ਹਾਲੀ ਨਹੀਂ ਹੈਗੀ। ਆਹ ਹਾਲਾਤ ਆ ਤੁਹਾਡੇ।
ਠੇਕਿਆਂ ਦਾ ਵੀ ਕਾਰਨ ਆ ਬਾਈ, ਜਦੋਂ 90,000 ਦੇਈ ਬੈਠਾ ਉਹ ਕੱਢੂ ਤਾਂ ਇਸੇ ਧਰਤੀ ਚੋਂ, ਤੇ ਉਹ ਫਿਰ ਜ਼ੋਰ ਲਾਉਂਦਾ ਸਾਰਾ ਵੀ ਵੱਧ ਤੋਂ ਵੱਧ ਰੇ, ਵੱਧ ਤੋਂ ਵੱਧ ਕੈਮੀਕਲ, ਚਾਰ ਕੱਢਾਂ ਬਸ ਐਂ।
ਹਾਂ, ਉਹਦਾ ਮੈਂ ਤਿੰਨ ਫਸਲਾਂ ਕੱਢਾਂ, ਚਾਰ ਕੱਢਾਂ। ਹਾਂ,
ਉਹ ਉਹਦੇ ਉੱਤੋਂ ਦੀ ਹੋਰ ਡਿੱਗੀ ਜਾਂਦਾ, ਉਹਦੇ ਉੱਤੋਂ ਦੀ ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ ਕਿਸੇ ਗੱਲ ਦਾ।
ਕਾਹਨੂੰ ਬਾਈ, ਅਸਲ ਬਸ ਅਸਲ ਤਾਂ ਹੁਣ ਤਾਂ ਅਸੀਂ ਇਹ ਦੇਖਦੇ ਆਂ ਵੀ ਕਦੋਂ ਪੰਜਾਬ ਦੇ ਵਿੱਚ ਐ ਬਿਗਲ ਵੱਜੂਗਾ ਵੀ ਚਲੋ ਵੀ ਪੰਜਾਬ ਤਾਂ ਬੰਜਰ ਹੋ ਗਿਆ, ਇਹਦਾ ਮੁੱਕ ਗਿਆ, ਖਤਮ ਹੋ ਗਿਆ ਕਹਾਣੀ। ਉਹ ਅਸੀਂ ਤਾਂ ਉਹ ਚੀਜ਼ ਨੂੰ ਦੇਖਣ ਲਈ, ਮਤਲਬ ਆਪਣੇ ਵਾਲੀ ਪੀੜ੍ਹੀ ਤਾਂ ਦੇਖ ਕੇ ਜਾਊਗੀ, ਬੜਾ ਸਮਾਂ ਪੈਂਦਾ ਨਹੀਂ। ਪਾਣੀ ਦੀ ਕਹਾਣੀ ਸਾਡੀ 5-7 ਸਾਲ ਦੀ ਆ। ਕੋਈ ਬੰਦਾ ਯਾਰ ਫਿਕਰਮੰਦ ਹੀ ਨਹੀਂ ਹੈਗਾ, ਕੋਈ ਸਿਆਸੀ ਬੰਦੇ ਫਿਕਰਮੰਦ ਨਹੀਂ ਹੈਗੇ। ਅੱਛਾ ਵੋਟ ਰਾਜ, ਇਹੀ ਤਾਂ ਵੋਟ ਰਾਜ ਕਰਕੇ ਤਾਂ ਮਾੜਾ ਕੰਮ।
ਜਿੱਥੇ ਬਈ ਬੈਠੇ ਆਪਾਂ ਇੱਥੇ ਜਦੋਂ ਬੋਰ ਹੁੰਦੇ ਪਹਿਲਾਂ ਆਪਣੇ ਇੰਜਣ ਹੁੰਦੇ ਦੋ ਵਿੱਲੇ, ਇੱਥੇ ਟੋਆ ਨਹੀਂ ਹੁੰਦਾ ਸੀ, ਮੰਨ ਲਾ ਚੋਆ ਇੰਜਣ ਥੜੇ ਦੇ ਉੱਤੇ ਤਾਂ ਮਿੱਟੀ ਦੇ ਗੱਟੇ ਧਰ ਕੇ ਥੜੇ ਥੋੜੇ ਤਾਂ ਕਿਹੜੇ ਹੁੰਦੇ ਉੱਤੇ ਧਰਨਾ ਪੈਂਦਾ ਸੀ, ਵੀ ਟੋਆ ਦਾ ਮਤਲਬ ਹੁੰਦਾ ਹੀ ਨਹੀਂ ਸੀ, ਪੱਖੇ ਉੱਤੇ ਧਰੇ ਹੁੰਦੇ ਸੀ ਉੱਚੇ ਕਰਕੇ, ਇੰਨਾ ਪਾਣੀ ਉੱਤੇ ਸੀ ਵੀ 2 ਫੁੱਟ ਦੇ ਵੀ ਥੱਲੇ ਟੋਆ ਪੱਟ ਲੈਂਦਾ ਬੰਦਾ ਪਾਣੀ ਆ।
ਹਾਂ ਹਾਂ, ਇੰਨਾ ਪਾਣੀ ਉੱਤੇ ਸੀ ਤੇ ਹੁਣ ਕਿੰਨੇ ਤੇ ਗਿਆ
ਹੁਣ ਇੱਥੇ ਘੱਟੋ ਘੱਟ 70 ਫੁੱਟ ਤੇ ਪਾਣੀ ਹੋਊਗਾ, ਆ ਝੋਤ 'ਚ ਬੈਠੇ ਜਮਾ ਆਪਾਂ।
ਚੌਥ ਚ? ਹਾਂ
ਹਾਂ।
ਬਾਕੀ ਬਈ ਆਪਦੇ ਸੁੱਖ ਦੇ ਮਾਰੇ ਆਪਾਂ ਗਰੀਬ ਬੰਦਿਆਂ ਦੇ ਪੈਰ ਹੱਥ ਗਲ ਜਾਂਦੇ ਨੇ। ਪਹਿਲਾਂ ਰੇਹ ਸਪਰੇ ਸਿੱਟੀ ਜਾਂਦੇ ਆ, ਠੀਕ ਹੈ, ਇਹਨਾਂ ਬਾਰੇ ਕੋਈ ਨਹੀਂ ਸੋਚਦਾ, ਠੀਕ ਹੈ।
ਹਾਂ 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 ਹਾਂ, ਇਹਨਾਂ ਨਾ
ਇਹਨਾਂ ਨਾਲ ਵਿਚਾਰਿਆਂ ਨੇ, ਇਹਨਾਂ ਨੇ ਤਾਂ ਉਹਦਾ ਕਰਾਈ ਲੈਣੀ ਆ, ਜਿਹੜੇ ਆ ਝੋਨਾ ਲਵਾਈ ਆ ਇਹ ਲੈਂਦੇ ਨੇ, ਠੀਕ ਹੈ, 4000 3000 ਕਿੱਲਾ ਜੋ ਕੋਈ 3500 ਬਣਦਾ, ਪਰ ਉੱਤੋਂ ਅੱਗ ਪਈ ਥੱਲਿਓ ਰੇਹ ਦੀ ਅੱਗ ਬਣ ਗਈ, ਠੀਕ ਹੈ ਬਾਈ, ਬੁਰਾ ਹਾਲ ਆ ਬਸ।
ਹਾਂ ਉੱਤੋਂ ਅੱਗ ਪੈਂਦੀ ਆ, ਥੱਲੋਂ ਪਾਣੀ ਤੱਤਾ, ਥੱਲੇ ਰੇਹ ਦੀ ਅੱਗ ਪੈਣੀ
ਕੋਈ ਸਰਕਾਰਾਂ
ਆ। ਹੁਣ ਝੋਨਾ ਲੱਗ ਗਿਆ, ਤੂੰ ਦੇਖ ਲਈ। ਅੱਛਾ ਮੀਂਹ ਪੈਣੇ ਨਹੀਂ, ਮੀਂਹ ਹਲੇ ਮਹੀਨਾ 20 ਦਿਨ ਪੈਣਾ ਨਹੀਂ। ਤੂੰ ਦੇਖੀ ਆ ਝੋਨਾ ਲੱਗਣ ਨਾਲ ਜਿੰਨਾ ਮਤਲਬ ਕਿ ਆਪਾਂ ਸਿੱਟ ਦਿੰਦੇ ਆ ਰੇਹ, ਉਹਦਾ ਗੈਸ ਬਣ ਕੇ ਉਹ ਭਾਣਾ ਸਾਰਾ ਜਿੰਨਾ ਹਵਾ 'ਚ ਉਹ ਸਾਰਾ ਉਹ
ਗੈਸ ਬਣ ਕੇ
ਆ ਹੁਮਸ ਜੀ ਹੋ ਜੂ 10 ਦਿਨਾਂ ਨੂੰ, 10 ਦਿਨਾਂ ਨੂੰ।
ਹਾਂ ਦੇਖੀ ਕਿਹੋ ਜਿਹਾ ਮੌਸਮ ਬਣ ਜੂ, ਚਿਪ ਚਿਪਾ ਜਾ ਹੋਲੀ।
ਹਾਂ,
8-7 ਦਿਨਾਂ ਨੂੰ ਉਹਨਾਂ ਦੇ ਹੱਥ।
ਅੱਜ 18 ਦਿਨ ਹੋ ਗਏ ਬਈ, ਸਰਹੰਦ ਨਹਿਰ 'ਚ ਖੜੇ ਆ, ਬੰਦ ਆ।
ਸੂਏ ਸੁੱਕੇ ਪਏ ਆ, ਨਹਿਰਾਂ ਬੰਦ ਆ, ਥੱਲਿਓਂ ਪਾਣੀ ਖਿੱਚੀ ਜਾਂਦੇ ਆ ਲੋਕ, ਝੋਨਾ ਲਾਈ ਜਾਂਦੇ ਆ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹੁੰਚਾਤਾ। ਸਾਡੀਆਂ ਨਹਿਰਾਂ ਸਾਲ 'ਚ 6-6 ਮਹੀਨੇ, 4-4 ਮਹੀਨੇ ਬੰਦ ਹੀ ਰਹਿੰਦੀਆਂ। ਜਦੋਂ ਪਾਣੀ ਲੋੜ ਆ, ਪਾਣੀ ਮਿਲਦਾ ਨਹੀਂ। ਬਾਕੀ ਸਾਨੂੰ ਲੋੜ ਹੀ ਨਹੀਂ, ਸਾਡੇ ਮੋਟਰਾਂ ਦੇ ਬਿੱਲ ਮਾਫ ਆ, ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਮੰਗ ਕਰਨ ਦੀ? ਖਿਆਲ ਹੀ ਛੱਡਤਾ ਸੀ ਨਹਿਰੀ ਪਾਣੀ ਦਾ। ਸਾਡਾ ਪਾਣੀ ਇਹ ਖੋਹ ਕੇ ਉਹ ਜਾਂਦੀਆਂ ਭਰੀਆਂ, ਦਿਖਾ ਦਿੰਦੇ ਤੁਹਾਨੂੰ, ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ, ਜਿਨ੍ਹਾਂ ਦੀ ਸਾਲ 'ਚ ਕਦੇ ਬੰਦੀ ਨਹੀਂ ਆਉਂਦੀ, ਸਾਰਾ ਸਾਰਾ ਸਾਲ ਐਨ ਉੱਤੋਂ ਦੀ ਹੋ ਕੇ ਵਗਦੀਆਂ ਨੇ। ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ। ਜਿਹੜੀ ਹਾਹਾਕਾਰ ਅੱਜ ਮੱਚੀ ਪਈ ਹੈ ਵੀ ਰੋਪੜ ਜ਼ਿਲ੍ਹੇ ਦੇ ਪਿੰਡਾਂ 'ਚ, ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਿਆਂ ਦੇ ਪਿੰਡਾਂ 'ਚ ਪਾਣੀ ਮੁੱਕ ਚੱਲਿਆ ਧਰਤੀ ਹੇਠੋਂ, ਹਰ ਸਾਲ ਪਾਣੀ ਡੂੰਘਾ ਹੋ ਜਾਂਦਾ। ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਿਆ, ਪਾਣੀ ਦਾ ਖਿਆਲ ਛੱਡਤਾ ਬਾਈ। ਕਿਉਂ? ਕਿਉਂਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ, ਜਿੰਨਾ ਮਰਜ਼ੀ ਪਾਣੀ ਖਿੱਚ ਲਿਓ ਥੱਲਿਓ। ਆਹ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ। ਆਹ ਸੂਏ ਆ ਦੇਖ ਲਓ ਬੰਦ ਪਏ ਆ ਸਾਰੇ, ਸਾਰੇ ਪੰਜਾਬ ਦੀ ਬੰਦ ਪਏ ਆ। ਜਦੋਂ ਲੋੜ ਨਹੀਂ ਹੋਣੀ ਮੀਂਹਾਂ ਵੇਲੇ, ਉਦੋਂ ਐ ਉੱਤੋਂ ਦੀ ਉਛਲਣਗੇ ਇਹ। ਉਦੋਂ ਲੋੜ ਨਹੀਂ, ਉਦੋਂ ਵਾਧੂ ਪਾਣੀ ਇਹਨਾਂ 'ਚ ਵਗਣਾ। ਹੁਣ ਜਦੋਂ ਲੋੜ ਆ, ਹੁਣ ਇਹ ਬੰਦ ਪਏ ਆ। ਪੰਜਾਬ ਦੀਆਂ ਨਹਿਰਾਂ, ਸੂਏ, ਕੱਸੀਆਂ ਸਾਰੇ ਬੰਦ ਪਏ ਆ। ਜਦੋਂ ਪਾਣੀ ਦੀ ਲੋੜ ਆ ਪੰਜਾਬ ਨੂੰ, ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ। ਜਦੋਂ ਮੀਂਹ ਪੈਣ ਲੱਗ ਗਏ, ਉਦੋਂ ਪੂਰੀਆਂ ਭਰੀਆਂ ਵਗਣਗੀਆਂ। ਆਹ ਦੇਖ ਲਓ, ਰਾਜਸਥਾਨ ਨੂੰ ਜਾਂਦੀ ਹੈ ਨਹਿਰ, ਆਹ ਇੰਦਰਾ ਗਾਂਧੀ ਨਹਿਰ ਆ। ਆਹ ਦੇਖ ਲਓ, ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ। ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ 'ਚ ਪਾ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ, ਇਹ ਸਾਰਾ ਸਾਲ ਐਂ ਵਗੀ ਜਾਂਦੀ ਆ। ਇੱਕ ਨਹੀਂ, ਤਿੰਨ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ ਭਰ ਕੇ ਹੀ, ਕਦੇ ਬੰਦੀ ਨਹੀਂ ਆਉਂਦੀ। ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਤੋਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੋਂ, ਪੰਜਾਬ ਦੇ ਨਵੇਂ ਬਣੇ ਐਮਪੀਆਂ ਤੋਂ, ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਉਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚੋਂ ਗਏ ਆ, ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ, ਪੰਜਾਬ ਦੇ ਹੇਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ, ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ। ਆਹ ਪਾਣੀ ਜਿਹੜਾ ਸਾਡਾ, ਸਾਨੂੰ ਇਹ ਵਰਤਣ ਦੀ ਆਗਿਆ ਵੀ ਹੈ ਨਹੀਂ। ਇਹ ਜੋ ਬਾਲਟੀ ਭਰ ਕੇ ਦਿਖਾਇਓ, ਕੋਈ ਬਾਲਟੀ ਭਰ ਲੇ ਨਾ, ਇਹਦੇ ਚ ਬਾਲਟੀ ਵੀ ਇੱਕ ਚੂਲੀ ਵੀ ਭਰ ਲੇ, ਪਰਚਾ ਦਰਜ ਹੋ ਜਾਂਦਾ। ਅੱਜ ਰਾਜਸਥਾਨ ਨੂੰ ਜਾਂਦੀ ਨਹਿਰ, ਪਰਚਾ ਦਰਜ, ਇੱਕ ਬਾਲਟੀ ਪਾਣੀ ਦੀ ਵਿੱਚੋਂ ਭਰਦੀ ਇਹਦੀ। ਇਹ ਪਾਣੀ ਪੰਜਾਬ ਦਾ ਪਾਣੀ ਨਹੀਂ, ਪੰਜਾਬ ਦਾ ਖੂਨ ਜਾਂਦਾ। ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਦੇ ਉੱਤੋਂ ਦੀ ਆ ਪੰਜਾਬ ਦਾ ਖੂਨ ਜਾ ਰਿਹਾ ਆ, ਪੰਜਾਬ ਦੀਆਂ ਨਸਲਾਂ ਦਾ, ਆਉਣ ਵਾਲਿਆਂ ਦਾ ਖੂਨ ਜਾ ਰਿਹਾ ਬਾਈ। ਹੁਣ ਕੀ ਇਹ ਸਾਡੇ ਐਮਪੀ ਜਿਹੜੇ ਜਿਤਾ ਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ, ਕੀ ਇਹ ਆਵਾਜ਼ ਉਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ?
ਆਈ ਥੱਲੋਂ ਮੁਕਾ ਲਓ ਪਾਣੀ, ਠੀਕ ਆ, ਲੋੜ ਹੀ ਨਹੀਂ। ਜਥੇਬੰਦੀਆਂ ਨੂੰ ਤੁਹਾਨੂੰ ਵੀ ਅਪੀਲ ਕਰਦਾ, ਆਹ ਮੁੱਦੇ ਰੱਖੋ, ਛੱਡ ਦਿਓ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ, ਆਹ ਮੁੱਦਾ ਰੱਖੋ, ਸੈਂਟਰ ਨਾਲ ਲੜੋ, ਅੜੋ। ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਹਾਂ, ਉੱਥੇ ਆਹ ਮੁੱਦਾ ਸਭ ਤੋਂ ਗੰਭੀਰ ਹੈ। ਜੇ ਪਾਣੀ ਨਾ ਬਚਿਆ, ਪਾਣੀ ਨਾ ਹੋਇਆ, ਧਰਤੀ ਬੰਜਰ ਹੋ ਗਈ, ਕਿਹੜੀਆਂ ਫਸਲਾਂ ਹੋਣਗੀਆਂ, ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ, ਕਿਹੜੀਆਂ ਸਾਡੀਆਂ ਨਸਲਾਂ ਤੇ ਜਿਉਂਦੀਆਂ ਰਹਿਣੀਆਂ ਨੇ, ਉਹ ਕੋਈ ਰਹਿਣੇ ਨਹੀਂ। ਧਰਤੀ ਤਬਾਹ ਹੋ ਗਈ, ਬੰਜਰ ਹੋ ਗਈ, ਕੋਈ ਜਿਉਂਦਾ ਨਹੀਂ ਰਹਿਣਾ ਫਿਰ, ਨਾ ਫਸਲ ਤੇ ਨਾ ਨਸਲ, ਕੀ ਬਚੂਗਾ ਇੱਥੇ? ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ punjab ਦੇ ਲੋਕੋ, ਬੜੇ ਚਿਰ ਦੇ ਕਲਪਦੇ ਫਿਰਦੇ ਆ ਓਏ। ਅੱਜ ਦੀ ਖਬਰ ਹੈ, ਕਈ ਫੁੱਟ ਪਾਣੀ, 15 ਫੁੱਟ ਪਾਣੀ ਥੱਲੇ ਵਗ ਗਿਆ ਇਸ ਸਾਲ, 15 ਫੁੱਟ ਪਾਣੀ punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਪੂਰਾ ਧਰਤੀ ਹੇਠੋਂ ਪਾਣੀ ਮੁੱਕ ਰਿਹਾ ਬਾਈ। ਤੁਹਾਨੂੰ ਆ ਦੇਤਾ ਫ੍ਰੀ ਦਾ ਲਾਲਚ, ਮੁਫਤ ਦੀ ਬਿਜਲੀ ਕਰਤੀ, ਚੱਕੋ ਥੱਲੋਂ ਮੁਕਾ ਦਿਓ, ਆਹ ਪਾਣੀ ਦਾ ਖਿਆਲ ਹੀ ਛੱਡ ਦਿਓ। ਆਹ ਜਾਂਦਾ ਤੁਹਾਡਾ ਨਿਰਾ ਆਹ ਅੰਮ੍ਰਿਤ, ਤੁਹਾਡਾ ਸਰਬਤ ਆ ਜਾਂਦੀ ਹੈ, ਤੁਹਾਡੀ ਨਿਰੀ ਤੁਹਾਡੀ ਜ਼ਿੰਦਗੀ ਜਾਂਦੀ ਆ। ਦੇਖੋ ਆਹ ਪਾਣੀ ਦੀ ਕੋਈ ਰੀਸ ਕਰੂਗਾ? ਥੱਲੇ ਦਾ ਪਾਣੀ ਇਹ ਤਾਂ ਨਿਰਾ ਘਿਓ ਆ ਜ਼ਮੀਨ ਨੂੰ। ਇਹ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਲੰਮੇ ਸਮੇਂ ਤੋਂ। ਫਿਰ ਮੈਨੂੰ ਦੁੱਖ ਲੱਗਦਾ ਵੀ ਜੇ ਕਿਤੇ ਤੁਸੀਂ ਜਿਤਾਇਆ ਹੁੰਦਾ ਲੋਕੋ, ਆਹ ਗੱਲਾਂ ਮੈਂ ਕਰਨੀਆਂ ਹੀ ਜਾ ਕੇ। ਹੁਣ ਮੈਂ ਦੇਖਦਾ ਤੁਹਾਡੇ ਜਿਤਾਏ ਹੋਏ 13 ਤੇ 14ਵਾਂ ਚੰਡੀਗੜ੍ਹ ਵਾਲਾ ਕਿਹੜਾ ਬੰਦਾ ਜਾ ਕੇ, ਭਾਈ amritpal singh ਬਾਹਰ ਆ ਗਿਆ, ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ punjab ਦੀ। ਭਾਈ sarbjit singh ਤੁਸੀਂ ਜਿਤਾਇਆ, ਉਹ ਗੱਲ ਕਰ ਸਕਦਾ। ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਏ ਆ 11 12, ਉਹ ਤੁਹਾਡੀ ਗੱਲ ਕਰਨਗੇ ਜਾ ਕੇ punjab ਦੀ। ਆਹ ਹਾਲਾਤ ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਉਹ ਸਾਡੀਆਂ ਨਹਿਰਾਂ ਬੰਦ ਪਈਆਂ, ਸੂਏ ਸੁੱਕੇ ਪਏ ਆ, ਥੱਲੋਂ ਲੋਕ ਪਾਣੀ ਖਿੱਚੀ ਜਾਂਦੇ, ਝੋਨਾ ਲਾਉਣ ਲੱਗ ਗਏ ਲੋਕ, 4-5 ਦਿਨ ਪਹਿਲਾਂ ਸ਼ੁਰੂ ਕਰਤਾ ਲੋਕਾਂ ਨੇ। ਮੀਂਹ ਪੈਂਦਾ ਨਹੀਂ, ਬੁਰਾ ਹਾਲ ਆ, ਹਾਹਾਕਾਰ ਮੱਚੀ ਪਈ ਆ, ਗਰਮੀ ਇੰਨੀ ਵਧੀ ਪਈ ਆ, ਆਹ ਸਾਡਾ ਪਾਣੀ ਆ ਜਾਂਦਾ। ਕੋਈ ਬੰਦਾ ਦੱਸ ਦੋ ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ, ਕਿਹੜਾ ਬੰਦਾ ਫਿਕਰਮੰਦ ਆ ਵੀ ਜਿਹੜਾ ਇੰਨਾ ਪਾਣੀ, ਇਹਦਾ ਕੋਈ ਮੁੱਲ ਨਹੀਂ, ਕੋਈ ਪੈਸਾ ਨਹੀਂ। 47 ਤੋਂ ਲੈ ਕੇ ਆ ਪਾਣੀ ਆਈ ਜਾਈ ਜਾਂਦਾ। ਕਿਹੜਾ ਦੁਨੀਆ ਦਾ ਰੈਪਰਿੰਗ ਕਾਨੂੰਨ ਕਹਿੰਦਾ, ਕਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਇਹ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ? ਪਰ ਨਹੀਂ, ਆਪਾਂ ਨੂੰ ਲੋੜ ਨਹੀਂ, ਆਪਾਂ ਅੱਖਾਂ ਮੀਚ ਕੇ ਸੁੱਤੇ ਪਏ ਆ, ਕੋਈ ਗੱਲ ਨਹੀਂ। ਆਹ ਦੇਖ ਲਓ, ਇੱਕ punjab ਦੀ ਬਰਬਾਦੀ ਦੀ ਤਸਵੀਰ ਇਹ ਵੀ ਆ। ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛ ਗਿੱਛ ਨਹੀਂ। ਆਹ ਦੇਖ ਲਓ, 6 ਟਾਹਲੀਆਂ ਸੀਗੀਆਂ ਇੱਥੇ ਸੜਕ ਤੇ ਖੜੀਆਂ, ਉਹ ਤੱਕ 6 ਟਾਹਲੀਆਂ ਦੇਖ ਲਓ ਇੱਥੋਂ ਆਹ ਪੱਟ ਕੇ ਟੋਏ ਚੋਂ ਤਣਾ ਵੀ ਪੱਟ ਕੇ ਲੈ ਗਏ, ਮੁੱਦਾ ਹੀ ਗਾਇਬ ਕਰਤਾ। ਨਾਲ ਸੜਕ ਹੈ ਤੇ ਨਾਲ 6 ਟਾਹਲੀਆਂ ਸੜਕ ਤੇ ਖੜੀਆਂ ਸੀ। ਇੱਥੇ ਤੱਕ ਸੜਕ ਦਾ ਥਾਂ ਹੈ, ਕਿਉਂਕਿ ਨਾਲ ਖਾਲ ਵੀ ਆਉਂਦਾ।
ਪਰਸੋਂ ਪੱਟ ਕੇ ਟਾਹਲੀਆਂ ਮੁੱਦਾ ਹੀ ਗਾਇਬ ਕਰਤਾ। ਮੈਂ ਡੀਐਸਪੀ ਨੂੰ ਫੋਨ ਕੀਤਾ, ਇਹ ਕਾਲੋ ਕੇ ਪਿੰਡ ਹੈ ਜ਼ਿਲ੍ਹੇ ਬਠਿੰਡੇ ਦਾ, ਠੱਗਾਂ ਦੇ ਵੱਜਦੇ ਜਿਨ੍ਹਾਂ ਦੇ ਖੇਤ 'ਚ ਖੜੇ ਆ। ਡੀਐਸਪੀ ਕਹਿੰਦਾ ਸਾਡੇ ਅਧਿਕਾਰ ਖੇਤਰ 'ਚ ਨਹੀਂ, ਜੰਗਲਾਤ ਵਾਲਿਆਂ ਨਾਲ ਗੱਲ ਕਰੋ। ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਸੜਕ ਵਾਲਿਆਂ ਨਾਲ ਗੱਲ ਕਰੋ। ਉਹ ਕਹਿੰਦੇ ਸਾਡੇ ਅਧਿਕਾਰ ਖੇਤਰ ਨਹੀਂ, ਪੰਚਾਇਤ ਨਾਲ ਗੱਲ ਕਰੋ। ਵੀਡੀਓ ਕਹਿੰਦਾ ਸਾਡੇ ਕੋਲ ਨਹੀਂ ਇਹਦਾ ਅਧਿਕਾਰ ਹੈਗਾ, ਐਸਡੀਐਮ ਕਹਿੰਦਾ ਸਾਡੇ ਕੋਲ ਨਹੀਂ, ਸਾਰੇ ਹੀ ਪੱਲਾ ਝਾੜ ਗਏ। ਇਹ ਆਉਂਦਾ ਕਿਹਦੇ ਅਧਿਕਾਰ ਖੇਤਰ 'ਚ ਆ? ਸਰਕਾਰ ਇਹਦਾ ਦੱਸ ਦੇ, ਸੜਕਾਂ ਕਿਹਦੀਆਂ ਨੇ, ਸੜਕਾਂ ਦੇ ਨਾਲ ਪਿਆ ਥਾਂ, ਨਾਲ ਪਏ ਖਾਲ ਕਿਹਦੇ ਐ? ਲੋਕਾਂ ਨੇ ਹਜ਼ਾਰਾਂ ਦਰਖਤ ਸੜਕਾਂ ਦੇ ਆਲੇ ਦੁਆਲੇ ਖੜੇ, ਪਹੀਆਂ ਦੇ ਉੱਤੇ ਖੜੇ, ਸਰਕਾਰੀ ਪਹੀਆਂ ਤੇ ਸਰਕਾਰੀ ਖਾਲਾਂ ਤੇ ਖੜੇ, ਪੱਟ ਕੇ ਮੁੱਦੇ ਹੀ ਗਾਇਬ ਕਰਤੇ। ਕੋਈ ਪੁੱਛਗਿੱਛ ਨਹੀਂ, ਕੋਈ ਬਾਲੀ ਵਾਰਸ ਨਹੀਂ, ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ। ਐਸ ਵਾਰ ਲੋਕਾਂ ਨੇ ਹਜ਼ਾਰਾਂ ਦਰਖਤਾਂ ਨੂੰ ਅੱਗਾਂ ਲਾਈਆਂ ਨੇ। ਕਿਉਂ? ਪਤਾ ਸੀਗਾ ਵੀ ਵੋਟਾਂ ਨੇ, ਕਿਹੜਾ ਕਿਸੇ ਨੇ ਪੁੱਛਣਾ, ਕਿਹੜਾ ਕੋਈ ਸੁਣਵਾਈ ਹੋਣੀ ਹੈ, ਕਿਹੜਾ ਕਿਸੇ ਨੇ ਕੋਈ ਕਹਿਣ ਆਉਣਾ, ਲਾ ਦਿਓ ਅੱਗ। ਹਜ਼ਾਰਾਂ ਦਰਖਤ ਫੂਕਤੇ, ਸੈਂਕੜੇ ਹਜ਼ਾਰਾਂ ਪੰਛੀ ਜਨੌਰ ਮਾਰਤੇ, ਵਿੱਚ ਹੀ ਮਚਾ ਤੇ ਆਂਡੇ ਬੱਚੇ, ਕਿੰਨੇ ਹੀ ਧਰਤੀ ਦਾ ਤੱਤ ਕਣ ਮਚਾਤਾ। ਇਹ ਬਰਬਾਦੀ ਦਾ ਜ਼ਿੰਮੇਵਾਰ ਕੌਣ ਆ ਯਾਰ? ਪੰਜਾਬੀਓ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜੇ ਮਾੜੀਆਂ ਮੋਟੀਆਂ ਬਚੀਆਂ, ਬਦਾ ਬਚਣ ਦੇ ਕੋਈ ਹਾਲਾਤ ਨਜ਼ਰ ਆਉਂਦੇ ਨਹੀਂ, ਕਿਉਂ ਜਿਹੜੇ ਤਰੀਕੇ ਨਾਲ ਪਾਣੀ ਮੁੱਕੀ ਜਾਂਦੇ ਆ, ਧਰਤੀ ਰੇਗਿਸਤਾਨ ਬਣਨ ਵੱਲ ਵਧ ਰਹੀ ਆ, ਬੰਜਰ ਹੋਣ ਵੱਲ ਵਧ ਰਹੀ ਆ, ਹਾਲਾਤ ਰਹਿਣੇ ਨਹੀਂ ਵੀ ਤੁਹਾਡੀਆਂ ਨਸਲਾਂ ਇੱਥੇ ਜਿਉਂਦੀਆਂ ਰਹਿਣਗੀਆਂ। ਉਹ ਤੁਹਾਡੀ ਕਹਾਣੀ ਵੀ ਪੰਜਾਬੀਆਂ ਦੀ ਡਾਇਨਾਸੌਰ ਵਾਲੀ ਹੋਣੀ ਹੈ, ਜਿਵੇਂ ਦੁਨੀਆ ਤੋਂ ਉਹਨਾਂ ਦੀ ਪ੍ਰਜਾਤੀ ਲੋਪ ਹੋ ਗਈ, ਤੁਹਾਡੀ ਪ੍ਰਜਾਤੀ ਵੀ ਐਂ ਲੋਪ ਹੋਣੀ ਆ, ਤੇ ਜ਼ਿੰਮੇਵਾਰ ਤੁਸੀਂ ਆਪ ਹੋਣਾ। ਹੁਣ ਕੀ ਸਰਕਾਰ ਇਸ ਗੱਲ ਤੇ ਜਵਾਬ ਦੇਊਗੀ ਵੀ ਇਹਦਾ ਕੋਈ ਇੰਨਾ ਗੱਲਾਂ ਦਾ ਬਾਲੀ ਵਾਰਸ ਹੈਗਾ? ਇੱਕ ਪਾਸੇ ਸਰਕਾਰ ਕਹਿੰਦੀ ਹੈ ਦਰਖਤ ਲਾਓ, ਰੁੱਖ ਲਾਓ, ਅਸੀਂ ਸਹਾਇਤਾ ਕਰਾਂਗੇ, ਕਲੱਬਾਂ ਨੂੰ ਕਹਿੰਦੇ ਆ, ਪੰਚਾਇਤਾਂ ਨੂੰ ਕਹਿੰਦੇ ਆ। ਹਰ ਵਾਰੀ ਸਰਕਾਰਾਂ ਪੰਚਾਇਤਾਂ ਨੂੰ ਨਰਸਰੀਆਂ ਦੇ ਵਿੱਚੋਂ ਹਜ਼ਾਰਾਂ ਲੱਖਾਂ ਦਰਖਤ ਚੁਕਾਏ ਜਾਂਦੇ ਨੇ, ਪਰ ਜਿਹੜੇ ਐਡੀਆਂ ਐਡੀਆਂ ਮੋਟੀਆਂ ਟਾਹਲੀਆਂ ਯਾਰ 10-10 20-20 ਸਾਲ ਚ ਬਣੀਆਂ, 30-30 ਸਾਲ ਚ ਬਣੀਆਂ, ਪੱਟ ਕੇ ਫਨਾਹ ਕਰਤੀਆਂ, ਲੈ ਕੇ ਮਿੰਟ ਮਾਰਿਆ ਚੱਕ ਕੇ, ਮੁੱਦਾ ਹੀ ਗਾਇਬ ਕਰ ਦਿੰਦੇ ਆ, ਉਹਦੀ ਕੋਈ ਸੁਣਵਾਈ ਹੈ ਨਹੀਂ। ਕੀ ਫਾਇਦਾ ਫਿਰ ਡਰਾਮੇ ਕਰਨ ਦਾ? ਇੱਥੇ ਅਸੀਂ ਜੀ ਹਰਾ 5 ਜੂਨ ਨੂੰ ਵਾਤਾਵਰਨ ਦਿਵਸ ਲੰਘ ਕੇ ਗਿਆ। ਕਿਹੜੇ ਵਾਤਾਵਰਨ ਦਿਵਸ ਮਨਾ ਲਿਆ ਜੀ? ਵਾਤਾਵਰਨ ਦਿਵਸ ਸੈਮੀਨਾਰ ਕਰਾਤਾ ਜੀ, ਲੋਕਾਂ ਨੂੰ ਕਹਿਤਾ ਜੀ ਰੁੱਖ ਲਾਓ ਜੀ, ਪ੍ਰਚਾਰ ਕਰਤਾ। ਕੀ ਫਾਇਦਾ ਇਹੋ ਜਿਹੇ ਡਰਾਮੇ ਕਰਨ ਦਾ, ਇਹੋ ਜਿਹੀਆਂ ਖਾਨਾ ਪੂਰਤੀਆਂ ਕਰਨ ਦਾ? ਐਡੇ ਐਡੇ ਲਾਏ ਦਰਖਤ 30-30 ਸਾਲ ਦੇ, 25-25 ਸਾਲ ਦੇ ਤਿਆਰ ਹੋਏ ਵੇ ਦਰਖਤ, ਅਗਲਾ ਪੱਟਣ ਲੱਗਿਆ ਮਿੰਟ ਲਾਉਂਦਾ। ਓਏ ਪੰਜਾਬ ਦੇ ਲੋਕੋ, ਓਏ ਬੇਅਕਲੋ, ਓਏ ਜੜ ਜੂਨੀ ਚ ਆਉਂਦੇ ਆ। ਗੁਰਬਾਣੀ ਕਹਿੰਦੀ ਹੈ, ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁ ਰਚ ਦੀਨੀ। ਜਿਹੜੀ ਇਹ ਉਤਪਤੀ ਹੋਈ ਹੈ, ਜਿੰਨਾ ਇੱਥੇ ਜੀਵ ਜੰਤੂ ਆ, ਬਨਸਪਤੀ ਹੈ, ਇਨਸਾਨ ਹੈ, ਜਾਨਵਰ ਹੈ, ਕੁੱਲ ਕੁੱਲ ਦੀ ਜਾਤੀ ਆ ਓਏ, ਕੁੱਲ 'ਚ ਜਾਨ ਹੈ, ਇਹਨਾਂ 'ਚ ਵੀ ਜਾਨ ਆ, ਇਹ ਵੀ ਜੜ ਜੂਨੀ ਚ ਆਉਂਦੇ ਆ।
ਅਕਲ ਨੂੰ ਹੱਥ ਮਾਰੋ ਓਏ, ਅਕਲ ਨੂੰ ਹੱਥ ਮਾਰੋ। ਕਿਉਂ ਬਰਬਾਦ ਕਰ ਰਹੇ ਹੋ punjab ਨੂੰ? ਕਿਉਂ ਤਬਾਹ ਕਰਨ ਦੇ ਤੁਲੇ ਹੋਏ ਆ punjab ਨੂੰ?
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, punjab ਦੇ ਵਿੱਚ ਜੋ ਧਰਤੀ ਹੇਠਲਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਹੈ, ਜੋ ਕਿ ਦੋਸਤੋ ਬਹੁਤ ਵੱਡੇ ਖਤਰੇ ਦੀ ਨਿਸ਼ਾਨੀ ਵੱਲ punjab ਵੱਧ ਰਿਹਾ ਹੈ ਤੇ ਦਰੱਖਤਾਂ ਦੀ ਵੀ ਲਗਾਤਾਰ ਕਟਾਈ ਹੋ ਰਹੀ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਆਏ ਸਾਲ punjab ਦੇ ਵਿੱਚ ਗਰਮੀ ਵੀ ਲਗਾਤਾਰ ਵੱਧ ਰਹੀ ਹੈ ਤੇ ਜੋ punjab ਦਾ ਨਹਿਰੀ ਪਾਣੀ ਹੈ ਦੋਸਤੋ, ਉਹ ਬਾਹਰਲੀਆਂ ਸਟੇਟਾਂ ਨੂੰ ਜਾ ਰਿਹਾ ਹੈ। ਜੋ ਵੀ ਦੋਸਤੋ punjab ਦੇ ਮੁੱਦਿਆਂ ਉੱਪਰ ਲੱਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ ਅਤੇ ਸਰਕਾਰਾਂ ਉੱਪਰ ਸਵਾਲ ਖੜ੍ਹੇ ਕਰੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।